ਸਿਸ਼ਟਾਚਾਰ ਬਿਚਾਰ ਜੇਤੇ ਜਾਨੀਐ ਸਭ ਚਾਰ।
ਸ਼ਿਸ਼ਟਾਚਾਰ ਦੇ ਜਿੰਨੇ ਵਿਚਾਰ ਨੇ, ਸ਼ਿਸ਼ਟਾਚਾਰ ਹੁੰਦਾ ਇੱਕ ਦੂਏ ਨਾਲ ਪ੍ਰੇਮ ਭਾਵ ਨਾਲ ਰਹਿਣਾ, ਸ਼ਿਸ਼ਟਾਚਾਰ ਕਹਿੰਦੇ ਸਾਰਿਆਂ ਨਾਲ ਪ੍ਰੇਮ ਭਾਵ ਪੈਦਾ ਕਰਨਾ ਔਰ ਪ੍ਰੇਮ ਭਾਵ ਨਾਲ ਰਹਿਣਾ, ਸੰਸਾਰ 'ਚ ਮੇਲ ਜੋਲ ਕਰਕੇ ਰਹਿਣਾ, ਮੇਲ ਜੋਲ ਪੈਦਾ ਕਰਨਾ ਸ਼ਿਸ਼ਟਾਚਾਰ ਹੈ। ਸਾਰਿਆਂ ਨੂੰ ਮੇਲ ਮਿਲਾਪ ਵਧਾਉਣਾ, ਮੇਲ ਮੇਲ ਮਿਲਾਪ ਵਧਾਉਣ ਦੀ ਗੱਲ ਕਰਨੀ, ਸਮਝਾਉਣ ਕਿ ਭਾਈ ਮੇਲ ਮਿਲਾਪ ਨਾਲ ਹੋਏ, ਸ਼ਿਸ਼ਟਾਚਾਰ ਹੈ। ਐਸਾ ਕੋਈ ਮੂੰਹੋਂ ਬੋਲ ਨਹੀਂ ਬੋਲਣਾ, ਐਸਾ ਕੋਈ ਕਰਮ ਨਹੀਂ ਕਰਨਾ ਜਿਹਦੇ ਨਾਲ ਕੋਈ ਝਗੜਾ ਕਿਸੇ ਕਿਸਮ ਦਾ ਪੈਦਾ ਹੋਵੇ, ਕਿਸੇ ਦੇ ਮਨ ਤੇ ਸੱਟ ਵੱਜੇ, ਦੁੱਖ ਪਹੁੰਚੇ, ਕਲੇਸ਼ ਵਧੇ, ਇਹੋ ਜਿਹਾ ਕੁਝ ਕਰਨਾ ਹੀ ਨਹੀਂ, ਸੋਚਣਾ ਹੀ ਨਹੀਂ ਐਸਾ। ਇਹਨੂੰ ਸ਼ਿਸ਼ਟਾਚਾਰ ਕਹਿੰਦੇ ਨੇ।
ਜਾਨੀਐ ਸਭ ਚਾਰ।
ਅਸਲ 'ਚ ਸ਼ਿਸ਼ਟਾਚਾਰ ਦਾ ਸ੍ਰਿਸ਼ਟੀ ਦਾ ਆਚਰਣ ਕੈਸਾ ਚਾਹੀਦਾ ਹੈ? ਸ੍ਰਿਸ਼ਟੀ ਹੈ ਨਾ ਸ਼ਿਸ਼ਟਾ, ਐਸਾ ਹੀ ਚਾਹੀਦਾ ਹੈ, ਚਾਹੁੰਦਾ ਪਰਮੇਸ਼ਰ। ਬਸ ਸੱਚਖੰਡ ਬਣ ਗਿਆ ਜੇ ਸ੍ਰਿਸ਼ਟੀ ਦਾ, ਸਾਰੇ ਮੁਕਤ ਹੋ ਗਏ ਜੇ ਸ਼ਿਸ਼ਟਾਚਾਰ ਹੋ ਜਾਵੇ ਨਾ। ਮੁਕਤੀ ਦਾ ਮਾਰਗ ਹੈ ਸ਼ਿਸ਼ਟਾਚਾਰ। ਜਿਹੜਾ ਸ਼ਿਸ਼ਟਾਚਾਰ ਜਿਹਨੂੰ ਸਮਝ ਆ ਗਈ ਉਹ ਮੁਕਤੀ ਦੇ ਮਾਰਗ ਤੇ ਚੱਲ ਪਿਆ।
ਜਾਨੀਐ ਸਭ ਚਾਰ।
ਸ਼ਿਸ਼ਟਾਚਾਰੀ ਵਾਲਿਆਂ ਦੀ ਭਗਤ ਭਗਤ ਨੇ ਉਹੀ ਚਾਲ ਨਿਰਾਲੀ ਹੈ ਉਹਨਾਂ ਦੀ। ਭਗਤਾਂ ਦੀ ਚਾਲ ਨਿਰਾਲੀ, ਉਹਨਾਂ ਦੀ ਸੋਚ ਨਿਰਾਲੀ ਹੈ।
ਨਿਰਾਲੀ,
ਉਹ ਸ਼ਿਸ਼ਟਾਚਾਰੀ ਨੇ, ਕਿਸੇ ਨਾਲ ਈਰਖਾ ਵੈਰ ਵਿਰੋਧ ਨਹੀਂ ਕਰਦੇ, ਕਿਸੇ ਦਾ ਹੱਕ ਖੋਹਣ ਦੀ ਉਹਨਾਂ ਦੇ ਅੰਦਰ ਚੀਜ਼ ਪੈਦਾ ਹੀ ਨਹੀਂ ਹੁੰਦੀ, ਇੱਛਾ ਹੀ ਨਹੀਂ ਪੈਦਾ ਹੁੰਦੀ। ਬੁਰੇ ਦਾ ਵੀ ਭਲਾ ਹੀ ਕਰਦੇ ਨੇ, ਸ਼ਿਸ਼ਟਾਚਾਰ ਹੈ। ਸ਼ਿਸ਼ਟਾਚਾਰ
ਜਾਨੀਐ ਸਭ ਚਾਰ। ਸਿਸ਼ਟਾਚਾਰ ਬਿਚਾਰ ਜੇਤੇ ਜਾਨੀਐ ਸਭ ਚਾਰ।
ਇਹ ਇਹੀ ਜਿਹੜੇ ਸ਼ਿਸ਼ਟਾਚਾਰ ਦੇ ਜਿੰਨੇ ਵਿਚਾਰ ਨੇ, ਇਹ ਆਚਰਣ ਆਦਮੀ ਦਾ ਘੜਨ ਵਾਲੇ ਹੀ ਨੇ ਅਸਲ ਦੇ ਵਿੱਚ। ਇਹ ਮੱਤਾਂ ਨੇ ਜਿੰਨੀਆਂ ਜਿੰਨੀਆਂ ਵੀ ਮੱਤਾਂ ਨੇ, ਇਹ ਸ਼ਿਸ਼ਟਾਚਾਰ ਸਿਖਾਉਂਦੀਆਂ ਨੇ ਸਾਨੂੰ, ਤਾਂ ਚੰਗਾ ਆਦਮੀ ਬਣਨ ਦੀ ਮੱਤ ਦਿੰਦੀਆਂ ਨੇ ਸਾਨੂੰ। ਪਰ ਬਣਦੇ ਆ ਨਾ ਬਣਦੇ, ਜਿਹੜੇ ਕਹਿੰਦੇ ਨੇ ਮੂੰਹੋਂ, ਉਹ ਵੀ ਉਹ ਗੱਲ ਨੂੰ ਮੰਨਦੇ ਨੇ ਨਹੀਂ ਮੰਨਦੇ, ਅਮਲ ਕਰਦੇ ਨੇ ਨਹੀਂ ਕਰਦੇ, ਗੱਲ ਅਲੱਗ ਹੈ। ਮੱਤਾਂ ਸਾਰੀਆਂ ਸ਼ਿਸ਼ਟਾਚਾਰ ਸਿਖਾਉਂਦੀਆਂ ਨੇ। ਸ਼ਿਸ਼ਟਾਚਾਰ ਦਾ ਵਿਚਾਰ ਹੀ ਆ ਸਾਰੀਆਂ ਮੱਤਾਂ ਵਿੱਚ। ਇੱਥੇ ਆ ਕੇ ਸਾਨੂੰ ਐਂ ਲੱਗਦਾ ਵੀ ਸਾਰੇ ਧਰਮ ਇੱਕੋ ਨੇ। ਅਸਲ 'ਚ ਧਰਮ ਇੱਕ ਨਹੀਂ, ਮੱਤਾਂ ਇੱਕ, ਮੱਤਾਂ ਦੀ ਗੱਲ ਹੈ। ਧਰਮ ਇੱਕੋ ਹੀ ਹੈ ਸਾਰੇ ਸੰਸਾਰ ਦਾ, ਧਰਮ ਵੱਖਰੇ ਵੱਖਰੇ ਨਹੀਂ ਹੁੰਦੇ। ਧਰਮ ਹੋਰ ਗੱਲ ਹੈ, ਮੱਤ ਹੋਰ ਗੱਲ ਹੈ। ਧਰਮ ਇੱਕ ਹੈ, ਮੱਤਾਂ ਵੱਖਰੀਆਂ ਵੱਖਰੀਆਂ।
ਜਿਵੇਂ ਕਿਸੇ ਦੀ ਬੁੱਧ ਹੈ ਉਹ ਜਿਹਾ ਸਮਝ ਲੈਂਦਾ। ਉਹਦੇ 'ਚ ਗਲਤੀਆਂ ਕੀਤੀਆਂ ਹੋਈਆਂ ਨੇ, ਸਾਰਾ ਕੁਝ ਛੱਡਿਆ ਨਹੀਂ ਹੋਇਆ ਜਿੰਨਾ ਕਿਹਾ ਹੋਇਆ ਨਾ ਸਾਨੂੰ ਅਚਾਰ ਦੇ ਵਿੱਚ। ਜੇ ਉਹ ਪੂਰਾ ਛੱਡਿਆ ਨਹੀਂ ਹੋਇਆ ਸਾਡਾ, ਤਾਂ ਮੱਤ 'ਚ ਫਰਕ ਆ ਗਿਆ। ਭਿੰਨਤਾ ਹੈ, ਮੱਤਾਂ ਵਿੱਚ ਭਿੰਨਤਾ ਹੈ, ਉੱਥੋਂ ਮੱਤ ਵੱਖਰੀ ਹੋ ਗਈ, ਵੱਖਰੀ ਲੱਗਦੀ ਹੈ ਸਾਨੂੰ। ਜਾਂ ਸਾਰੇ ਉੱਥੇ ਨੂੰ ਰਹੇ ਨੇ। ਹੂੰ
ਆਦਿ ਦੇਵ ਅਪਾਰ ਸ੍ਰੀਪਤਿ ਦੁਸਟ ਪੁਸ਼ਟ ਪ੍ਰਹਾਰ।
ਤਾਂ ਹੀ ਸਿਮਰਤ ਸ਼ਾਸਤਰ ਔਰ ਨੂੰ ਕਿਹਾ ਨਾ ਵੀ ਇੱਕ ਉਧਰ ਨੂੰ ਜਾ, ਇੱਕੋ ਹੀ ਚੀਜ਼ ਨਿਕਲਦੀ ਹੈ ਵਿੱਚੋਂ। ਜੇ ਸਾਰਿਆਂ ਨੂੰ ਸਮਝੀਏ ਤਾਂ ਗੱਲ ਇੱਕੋ ਨਿਕਲਦੀ ਹੈ। ਸਾਰੇ ਕਹਿੰਦੇ ਨੇ ਪਰਮੇਸ਼ਰ ਇੱਕ ਹੈ, ਸਾਰੇ ਕਹਿੰਦੇ ਨੇ ਜੰਮਦਾ ਮਰਦਾ ਨਹੀਂ, ਸਾਰੇ ਕਹਿੰਦੇ ਨੇ ਅੱਖਾਂ ਨੂੰ ਦੀਂਹਦਾ ਨਹੀਂ, ਸਾਰੇ ਕਹਿੰਦੇ ਨੇ ਉਹ ਦਿਆਲੂ ਹੈ, ਸਾਰੇ ਮੰਨਦੇ ਨੇ ਨਾ ਗੱਲਾਂ ਨੂੰ। ਫਿਰ ਜਦ ਉਹਦੇ ਦਰਸ਼ਨ ਦੀ ਗੱਲ ਆਉਂਦੀ ਹੈ, ਫਿਰ ਆਪਣੀ ਆਪਣੀ ਮੱਤ ਆ ਜਾਂਦੀ ਹੈ। ਸਵਾਲ ਇੱਕੋ ਹੀ ਹੈ, ਹੱਲ ਆਪਣੇ ਆਪਣੇ ਨੇ। ਹੱਲ ਉਹ ਸਹੀ ਹੈ ਜਿਹਦਾ ਜਵਾਬ ਸਹੀ ਆ ਗਿਆ। ਹੱਲ ਤਾਂ ਆਪਣੇ ਆਪਣੇ ਨੇ। ਹੱਲ 'ਚ ਕਿਸੇ ਦੀ ਕਿਤੇ ਕਿਸੇ ਕਿਸੇ ਦੀ ਕਿਤੇ ਗਲਤੀ ਪੈ ਗਈ, ਕਿਸੇ ਦੀ ਕਿਤੇ ਗਲਤੀ ਪੈ ਗਈ। ਅਸਲ 'ਚ ਰਸਤਾ ਇੱਕ ਸੀ, ਪਹਾੜ ਦੀ ਚੋਟੀ ਤੇ ਚੜ੍ਹਨਾ ਸੀ। ਜੇ ਚੜ੍ਹਨ ਲੱਗੇ ਕੋਈ ਐ ਨੂੰ ਹੋ ਲਿਆ, ਕੋਈ ਐ ਨੂੰ ਹੋ ਲਿਆ ਵੀ ਮੈਂ ਛੇਤੀ ਪਹੁੰਚ ਜੂ, ਕੋਈ ਕਿਵੇਂ ਹੋ ਲਿਆ, ਗਾਹਾਂ ਜਾ ਕੇ ਰਸਤੇ ਬੰਦ ਹੋ ਗਏ। ਕੋਈ ਰਸਤਾ ਇੱਕ ਸੀ ਨੂੰ ਜਾਂਦਾ। ਪਹਾੜ ਦੇ ਰਾਹ ਸਾਰੇ ਨਹੀਂ ਚੜ੍ਹਦੇ ਹੁੰਦੇ, ਰਾਹ ਬੰਦ ਹੋ ਜਾਂਦੇ ਹੁੰਦੇ। ਜਿਹੜਾ ਤਾਂ ਉਹ ਰਾਹ ਚੱਲਦੇ ਚਲਿਆ ਗਿਆ, ਉਹ ਤਾਂ ਧੁਰ ਪਹੁੰਚ ਗਿਆ। ਛੁੱਟਣ ਕੀ ਵੀ ਦੇਖਾ ਨਾ, ਉਹ ਧੁਰ ਪਹੁੰਚ ਗਿਆ। ਜਿਹੜੇ ਹੋਰ ਹੋਰ ਰਸਤੇ ਬਣਾ ਲਏ ਵੀ ਐਂ ਦੀ ਚਲੇ ਜਾਈਏ ਸ਼ਾਇਦ ਨੇੜੇ ਹੋਊ, ਐਂ ਦੀ ਚਲੇ ਜਾਈਏ, ਇੱਥੋਂ ਮੂਹਰੇ ਆ ਗਏ ਐਂ ਦੀ, ਉਹ ਸਾਰੇ ਫਸੇ ਨੇ ਰਾਹ 'ਚ। ਚੜ੍ਹ ਉਸੇ ਪਹਾੜ ਤੇ ਰਹੇ ਨੇ, ਉੱਥੇ ਨੂੰ ਜਾ ਰਹੇ ਨੇ ਸਾਰੇ ਇੱਕੋ ਜਗ੍ਹਾ ਤੇ ਨੂੰ ਪਹੁੰਚਣ 'ਚ ਪੈ ਗਏ। ਚਾਹੇ ਤਾਂ ਕਿਸੇ ਨੇ ਪਾਤੇ ਥੱਲਿਓਂ, ਥੱਲੇ ਵਾਲੇ ਨੇ, ਹੁਣ ਉਹ ਦੱਸ ਨਹੀਂ ਰਹੇ ਥੱਲੇ ਵਾਲੇ ਰਾਹ ਬੰਦ ਹੈ। ਐ ਨਹੀਂ ਕਹਿ ਰਹੇ ਭਾਈ ਰਾਹ ਬੰਦ ਹੈ, ਤੁਸੀਂ ਹੋਰ ਪਾਸੇ ਦੀ ਆ ਜਾਓ। ਨਹੀਂ ਨਹੀਂ ਸਾਡੇ ਵਾਲਾ ਵਧੀਆ, ਐਂ ਕਹੀ ਜਾਂਦੇ ਨੇ, ਸਾਡੇ ਵਾਲੀ ਮੱਤ ਵਧੀਆ, ਉਹ ਗਾਂਹ ਜਾ ਕੇ ਬੰਦ ਹੈ। ਇਹ ਕਹਿਣਾ ਅਪਰਾਧ ਹੈ। ਜਿਹੜੀ ਮੱਤ ਧੁਰ ਤੇ ਨਹੀਂ ਲਿਜਾਂਦੀ, ਜਿਹੜੀ ਮੱਤ ਦੇ ਵਿੱਚ ਪਰਮੇਸ਼ਰ ਦਾ ਗਿਆਨ ਪੂਰਾ ਨਹੀਂ ਹੈ, ਜੇ ਨਹੀਂ ਮਿਲਿਆ, ਜਿਹੜੀ ਮੱਤ ਵਿੱਚ ਸਮਝ ਆਈ ਆਤਮ ਗਿਆਨ ਦੀ, ਉਹ ਮੱਤ ਨੂੰ ਪੂਰੀ ਮੱਤ ਕਹਿਣਾ ਅਪਰਾਧ ਹੈ। ਦੂਜਿਆਂ ਦਾ ਨੁਕਸਾਨ, ਆਪਣਾ ਤਾਂ ਕਰ ਲਿਆ, ਦੂਜਿਆਂ ਦਾ ਨੁਕਸਾਨ।
ਪਰਮੇਸ਼ਰ ਦੇ ਘਰ 'ਚ ਅਪਰਾਧ ਹੈ, ਇੱਥੇ ਵੀ ਅਪਰਾਧ ਹੈ। ਤੁਸੀਂ ਦੂਜਿਆਂ ਨੂੰ ਕਿਉਂ ਫਸਾ ਰਹੇ ਹੋ? ਬਸ ਇਹ ਗਿਆਨ ਇਸ ਤਰੀਕੇ ਨਾਲ ਜਦ ਗੱਲ ਕਰਦੀ ਹੈ ਗੁਰਮਤਿ, ਸਾਰਿਆਂ ਨੂੰ ਬੁਰੀ ਲੱਗਦੀ ਵੀ ਸਾਨੂੰ ਬੁਰਾ ਕਹਿੰਦੇ। ਉਹ ਤੁਹਾਨੂੰ ਬੁਰਾ ਕਾਹਨੂੰ ਕਹਿੰਦੇ ਹੋ? ਤੁਸੀਂ ਫਸਾਉਂਦੇ ਹੋ ਬਾਕੀਆਂ ਨੂੰ ਤਾਂ ਕਹਿੰਦੇ ਹੋ। ਜੇ ਤੁਸੀਂ ਨਹੀਂ ਪਹੁੰਚੇ, ਤੁਸੀਂ ਕਹਿ ਦਿਓ ਭਾਈ ਅਸੀਂ ਇਸ ਰਾਹ ਤੇ ਪਹੁੰਚ ਨਹੀਂ ਸਕਦੇ, ਇੱਥੇ ਆ ਕੇ ਬੰਦ ਹੋ ਗਿਆ, ਤੁਸੀਂ ਕੋਈ ਹੋਰ ਦੇਖ ਲਓ। ਦੇਖਿਆ ਲੋਕਾਂ ਨੇ, ਕਬੀਰ ਨੇ ਦੇਖਿਆ, ਮਾਰਗ ਛੱਡਿਆ ਉਹ, ਗੁਰੂ ਅਮਰਦਾਸ ਨੇ ਛੱਡਿਆ, ਗੁਰੂ ਅੰਗਦ ਦੇਵ ਨੇ ਛੱਡਿਆ ਰਸਤਾ, ਸਵਾਮੀ ਰਾਮਾਨੰਦ ਨੇ ਛੱਡਿਆ ਰਸਤਾ। ਉਹ ਛੱਡਣ ਦੇ ਵੀ ਸਾਡੇ ਕੋਲ ਮਿਸਾਲਾਂ ਨੇ। ਉਹ ਰਸਤਾ ਛੱਡ ਕੇ ਫੇਰ ਆਏ ਨੇ, ਫਿਰ ਫਿਰ ਪਹੁੰਚ ਗਏ ਉਹ। ਜੋ ਰਸਤਾ ਤਿਆਗ ਤਾਂ ਪਹੁੰਚ ਗਏ। ਇਹ ਗੱਲ ਦਾ ਪ੍ਰਚਾਰ ਕਿਉਂ ਨਹੀਂ ਕਰਦੇ ਵੀ ਸਾਡੇ ਵਾਲਾ ਘੱਟ ਅਕਲ ਵਾਲੇ ਜਿਹੜੇ ਲੋਕ ਨੇ ਨਾ, ਘੱਟ ਅਕਲ ਵਾਲੇ, ਉਹ ਲੀਡਰ ਬਣੇ ਬੈਠੇ ਨੇ। ਉਹ ਕਹਿੰਦੇ ਨੇ ਅਕਲ ਵੀ ਨਹੀਂ ਸਾਡੇ ਕੋਲ ਜ਼ਿਆਦਾ, ਪਰ ਲੀਡਰ ਵੀ ਅਸੀਂ ਰਹਿਣਾ। ਇਸ ਗੱਲ ਹੈ, ਗੁਰੂ ਵੀ ਅਸੀਂ ਬਣੇ ਰਹਿਣਾ, ਸਾਡੀ ਤਾਦਾਦ ਨਾ ਘੱਟ ਜਾਵੇ, ਝੂਠ ਬੋਲੀ ਜਾਂਦੇ ਨੇ, ਸੰਸਾਰ ਦਾ ਨੁਕਸਾਨ ਹੋਈ ਜਾਂਦਾ। ਸੰਸਾਰ ਦਾ ਨੁਕਸਾਨ ਪਰਮੇਸ਼ਰ ਨੂੰ ਚੰਗਾ ਨਹੀਂ ਲੱਗਦਾ। ਸੱਚੇ ਆਦਮੀਆਂ ਤੋਂ ਪਰਮੇਸ਼ਰ ਕਹਾਉਂਦਾ ਇਹ ਗੱਲ ਜ਼ਬਰਦਸਤੀ ਵੀ ਇਹ ਕਹੋ। ਨਾਨਕ ਜ਼ਬਰਦਸਤੀ ਕਬੀਰ ਨਹੀਂ ਕਹਿ ਰਿਹਾ। ਕਬੀਰ ਕੀ ਕਹਿ ਰਿਹਾ? ਕਬੀਰ ਜਿਨ ਕੁਛ ਜਾਣਿਓ ਨਹੀਂ ਤੈਨੂੰ ਸੁਖ ਨੀਂਦ ਪਿਆ ਹੈ। ਜਿਨ੍ਹਾਂ ਨੇ ਕੋਈ ਚੀਜ਼ ਜਾਣੀ ਨਹੀਂ ਉਹ ਚੁੱਪ ਆਨੰਦ ਨੇ। ਮੈਨੂੰ ਸਮਝ ਆ ਗਈ, ਮੇਰੇ ਗੱਲ ਬੜਾ ਪੈ ਗਈ। ਜੇ ਤਾਂ ਮੈਂ ਕਹਿਣਾ ਤਾਂ ਤਾਂ ਸਾਰੇ ਭਾਂਬੜ ਮੱਚਦਾ, ਤਾਂ ਲੋਕ ਔਖੇ ਹੁੰਦੇ ਨੇ। ਜੇ ਨਹੀਂ ਕਹਿਣਾ ਫਿਰ ਪਰਮੇਸ਼ਰ ਕਹਿੰਦਾ ਵੀ ਤੂੰ ਕਿਉਂ ਨਹੀਂ ਦੱਸਦਾ, ਸੱਚ ਕਿਉਂ ਨਹੀਂ ਦੱਸਦਾ ਲੋਕਾਂ ਨੂੰ? ਦੋਹਾਂ ਪਾਸੇ ਤੇ ਫਸ ਗਿਆ। ਜੇ ਤਾਂ ਸੱਚ ਦੱਸਦਾ ਭਾਈ ਇਹ ਰਾਹ ਬੰਦ ਨੇ ਨਾ ਜਾਓ, ਤਾਂ ਤਾਂ ਉਹ ਔਖੇ ਹੁੰਦੇ ਨੇ ਸਾਰੇ। ਹੁਣ ਦੱਸੋ ਵੀ ਸੱਚ ਦੱਸੇ ਜਾਂ ਨਾ ਦੱਸੇ? ਨਹੀਂ ਦੱਸਦਾ ਤਾਂ ਉਹ ਉਧਰੋਂ ਝੂਠ ਹੈ, ਜੇ ਦੱਸਦਾ ਤਾਂ ਇਹ ਔਖੇ ਹੁੰਦੇ ਨੇ। ਸੱਚ ਆਖਾਂ ਦਾ ਭਾਂਬੜ ਤਾਂ ਹੀ ਵੱਜਦਾ ਨਾ। ਕਹਿਣਾ ਪਊਗਾ ਵੀ ਇਹ ਤਾਂ ਰਾਹ ਬੰਦ ਹੈ ਭਾਈ, ਇਹ ਅੱਗੇ ਨਹੀਂ ਜਾਂਦਾ, ਇੱਧਰ ਨੂੰ ਨਾ ਜਾਓ, ਤਾਂ ਉਹ ਔਖੇ ਨੇ। ਇਹ ਦੁਬਿਧਾ 'ਚ ਫਸੇ ਹੋਈ ਗੱਲ ਹੈ। ਇਹ ਸੰਸਾਰ ਦੀਆਂ ਮੱਤਾਂ ਵਿਰੋਧ ਕਰਦੀਆਂ ਨੇ, ਇਸ ਮੱਤ ਦਾ ਤਾਂ ਕਰਦੀਆਂ ਨੇ, ਆਪ ਝੂਠੀਆਂ ਨੇ। ਸੱਚ ਝੂਠ ਹਮੇਸ਼ਾ ਸੱਚ ਦਾ ਵਿਰੋਧ ਕਰਦਾ ਹੁੰਦਾ, ਝੂਠੇ ਨੂੰ ਨਹੀਂ ਸੱਚ ਚੰਗਾ ਲੱਗਦਾ। ਤਾਂ ਹੀ ਲੋਕ ਕਹਿੰਦੇ ਸੱਚ ਬੜਾ ਕੌੜਾ ਹੈ। ਕੌੜਾ ਕਾਹਤੇ ਹੈ? ਝੂਠੇ ਨੂੰ ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ। ਵੀ ਸੱਚ ਬੋਲੋ ਉੱਥੇ ਖੜੀ ਦਾ ਨਹੀਂ ਹੁੰਦਾ, ਭੱਜੋ। ਮਜ਼ਾਕ ਤਾਂ ਬਣਾਇਆ ਉਹਨਾਂ ਨੇ। ਸੱਚ ਕੌੜਾ ਹੁੰਦਾ, ਸੱਚੇ ਨੂੰ ਸੱਚ ਨਹੀਂ ਕੌੜਾ ਲੱਗਦਾ, ਝੂਠੇ ਨੂੰ ਸੱਚ ਕੌੜਾ ਲੱਗਦਾ। ਝੂਠਿਆਂ ਦੀ ਤਾਦਾਦ ਜ਼ਿਆਦਾ ਹੈ, ਉਹਨਾਂ ਦੀ ਆਪਣੀਆਂ ਸਰਦਾਰੀਆਂ ਬਣੀਆਂ ਹੋਈਆਂ ਨੇ। ਹੁਣ ਮੂਰਤੀ ਪੂਜਾ ਹੋ ਰਹੀ ਹੈ, ਇਹਨਾਂ ਨੇ ਕਰੋੜਾਂ ਰੁਪਏ ਚੜ੍ਹਦੇ ਨੇ। ਜੇ ਕਹੋਗੇ ਮੂਰਤੀ ਹੈ ਨਹੀਂ, ਉਹ ਤਾਂ ਸਾਰੇ ਖਿਲਾਫ ਹੋ ਜਾਣਗੇ।
ਲੋਕਾਂ ਦੀ ਸ਼ਰਧਾ ਸ਼ਰਧਾ ਅੰਨ੍ਹੀ ਹੁੰਦੀ ਹੈ, ਸ਼ਰਧਾ ਤਾਂ ਅੰਨ੍ਹੀ ਹੁੰਦੀ ਹੈ। ਜੇ ਹੁਣ ਅਸੀਂ ਕਹਿੰਦੇ ਵੀ ਗ੍ਰੰਥ ਗੁਰੂ ਨਹੀਂ ਹੁੰਦਾ ਤਾਂ ਔਖੇ ਹੁੰਦੇ ਨੇ, ਗੱਲ ਸੱਚ ਹੈ। ਉਹ ਗਿਆਨ ਗੁਰੂ ਤਾਂ ਹੁੰਦਾ, ਗ੍ਰੰਥ ਗੁਰੂ ਨਹੀਂ ਹੁੰਦਾ। ਗਿਆਨ ਗੁਰੂ ਤਾਂ ਹੈਗਾ, ਕਿਹਾ ਹੋਇਆ ਮੰਨਿਆ ਹੈ Gurbani 'ਚ ਗਿਆਨ ਗੁਰੂ, ਪਰ ਗ੍ਰੰਥ ਗੁਰੂ ਨਹੀਂ ਹੁੰਦਾ। ਗ੍ਰੰਥ ਗੁਰੂ ਨਹੀਂ ਮੰਨਦੀ Gurbani. ਗ੍ਰੰਥ ਅੱਖਾਂ ਨਾਲ ਦੀਂਹਦਾ, ਗੁਰੂ ਪਰਮੇਸ਼ਰ ਅੱਖਾਂ ਨਾਲ ਦੀਂਹਦਾ ਨਹੀਂ, ਗੁਰੂ ਪਰਮੇਸ਼ਰ ਹੁੰਦਾ। ਉਹ ਤਾਂ ਅੱਖਾਂ ਨਾਲ, ਜਿਹੜਾ ਅੱਖਾਂ ਨਾਲ ਦੀਂਹਦਾ ਗੁਰੂ ਨਹੀਂ ਹੁੰਦਾ। ਉਹ ਤਾਂ ਦੇਖੋ ਜੀ, ਪਰਮੇਸ਼ਰ ਤਾਂ ਅੱਖਾਂ ਨਾਲ ਦੀਂਹਦਾ ਨਹੀਂ, ਨਾਲੇ ਮੰਨਦੇ ਹੋ, ਨਾਲੇ ਤੁਸੀਂ ਦਿਖਾਤਾ ਵੀ ਆਹ ਹੈ, ਜੇ ਦਰਸ਼ਨ ਕਰਨਾ ਆ ਜਾਓ। ਫਿਰ ਉਹੀ ਗੱਲ ਹੋਈ ਨਾ ਮੂਰਤੀ ਪੂਜਾ ਵਾਲੀ। ਜੇ ਕਹਿ ਦਈਏ ਤਾਂ ਭਾਂਬੜ ਮਚੂਗਾ। ਫਿਰ ਭਾਂਬੜ ਤਾਂ, ਕਿਉਂਕਿ ਜਿਹੜੇ ਲੋਕ ਹੁੰਦੇ ਘੱਟ ਬੁੱਧੀ ਵਾਲੇ, ਉਹ ਲੀਡਰ ਬਣ ਜਾਂਦੇ ਨੇ। ਜੇ ਕਹਿ ਦਈਏ ਉਹਨਾਂ ਦੀ ਲੀਡਰੀ ਗਈ, ਕਹਿੰਦਾ ਅਸੀਂ ਤਾਂ ਲੋਕ, ਸਾਨੂੰ ਤਾਂ ਲੋਕ ਮੰਨਦੇ ਸੀਗੇ, ਹੁਣ ਤਾਂ ਸਾਨੂੰ ਮੰਨਣਾ ਨਹੀਂ ਕਿਸੇ ਨੂੰ, ਸਾਨੂੰ ਲੋਕ ਕਹਿਣਗੇ ਬੇਵਕੂਫ ਹੈ। ਉਹ ਵਿਰੋਧ ਕਰਦੇ ਨੇ। ਅਸਲ 'ਚ ਉਹਨਾਂ ਦੀ ਆਪਣੇ ਹਉਮੈ ਨੂੰ ਸੱਟ ਵੱਜਦੀ ਹੈ, ਆਪਣੇ ਝੂਠ ਨੂੰ ਸੱਟ ਵੱਜਦੀ ਹੈ, ਤਾਂ ਵਿਰੋਧ ਕਰਦੇ ਨੇ। ਉਹਨਾਂ ਦੀ ਅਗਿਆਨਤਾ ਜ਼ਾਹਰ ਹੁੰਦੀ ਹੈ ਤਾਂ ਵਿਰੋਧ ਕਰਦੇ ਨੇ। ਉਹ ਸਾਬਤ ਹੁੰਦਾ ਵੀ ਇਹ ਮੂਰਖ ਨੇ ਤਾਂ ਵਿਰੋਧ ਕਰਦੇ ਨੇ। ਕਿਸੇ ਨੂੰ ਮੂਰਖ ਕਹਿ ਦਈਏ ਗਲ ਪੈ ਜਾਂਦਾ, ਚਾਹੇ ਮੂਰਖ ਹੋਵੇ। ਜੇ ਕਹਿ ਦਈਏ ਨਾ ਚਾਰ ਆਦਮੀ ਚ ਵੀ ਤੂੰ ਇਹ ਮੂਰਖ ਹੈ, ਮੂਰਖ ਵਾਲੀ ਗੱਲ ਕਰ ਦੇਵੇ ਤਾਂ ਵੀ ਲੜਨ ਨੂੰ ਤਿਆਰ ਰਹੋ, ਸੱਚ ਕਿਹਾ ਹੋਇਆ ਵੀ ਲੜਨ ਨੂੰ ਤਿਆਰ ਰਹੋ। ਇਸ ਕਰਕੇ ਸੱਚ ਬੋਲਣ ਵਾਲੇ ਦੇ ਗਲ ਲੜਾਈ ਪੈਣੀ। ਭਗਤਾਂ ਦੇ ਗਲ ਲੜਾਈ ਪਈ ਹੈ, ਗੁਰੂਆਂ ਦੇ ਗਲ ਇਸੇ ਗੱਲ ਦੀ ਲੜਾਈ ਪਈ ਹੈ ਨਾ। ਸੱਚ ਬੋਲਿਆ ਉਹਨਾਂ ਨੇ, ਸੱਚ ਬੋਲੋਗੇ ਲੜਾਈ ਗਲ ਪਊਗੀ, ਫਿਰ ਨਿਪਟਣਾ ਵੀ ਤੁਹਾਨੂੰ ਪਊਗਾ ਲੜਾਈ ਦਾ। ਚਾਹੇ ਚੁੱਪ ਕਰਕੇ ਨਿਪਟ ਲਓ, ਚਾਹੇ ਮੁਕਾਬਲਾ ਕਰ ਲਓ, ਚਾਹੇ ਗੋਲੀ ਦਾ ਜਵਾਬ ਗੋਲੀ ਨਾਲ ਦੇ ਦਿਓ, ਤਲਵਾਰ ਦਾ ਜਵਾਬ ਤਲਵਾਰ ਨਾਲ ਦੇ ਕੇ ਨਿਬੜ ਲਓ, ਚਾਹੇ ਚੁੱਪ ਕਰਕੇ ਨਿਬੜ ਲਓ। ਭਗਤ ਚੁੱਪ ਕਰਕੇ ਵੀ ਨਿਬੜੇ ਨੇ, ਨੌਵੇਂ ਪਾਤਸ਼ਾਹ ਚੁੱਪ ਕਰਕੇ ਵੀ ਨਿਬੜੇ ਨੇ, ਪੰਜਵੇਂ ਪਾਤਸ਼ਾਹ ਚੁੱਪ ਕਰਕੇ ਵੀ ਨਿਬੜੇ ਨੇ, ਤਾਂ ਵੀ ਜਿੱਤਾ ਉਹਨਾਂ ਦੇ ਦੋਹੇ ਹੱਥੀਂ ਲੱਡੂ ਨੇ। ਤਲਵਾਰ ਦਾ ਮੁਕਾਬਲਾ ਤਲਵਾਰ ਨਾਲ ਨਿਬੜ ਲੈਣ ਤਾਂ ਵੀ ਉਹ ਜਿੱਤ ਉਹਨਾਂ ਦੀ ਜਿੱਤ ਹੈ। ਜ਼ੁਲਮ ਦਾ ਟਾਕਰਾ ਸ਼ਾਂਤੀ ਨਾਲ ਕਰ ਲੈਣ ਤਾਂ ਵੀ ਉਹਨਾਂ ਦੀ ਜਿੱਤ ਹੈ। ਉਹਨਾਂ ਦੇ ਦੋਹੇ ਹੱਥੀਂ ਲੱਡੂ ਨੇ ਸੱਚ ਵਾਲੇ ਦੇ।